ਭਗਵੰਤ ਮਾਨ ਸਾਡਾ ਸਾਨੂੰ ਭੇਤ ਨਹੀਂ ਦੱਸਦਾ, ਉਹ ਗੱਲਾਂ ਕਰਦਾ ਪਰਲੇ ਪਾਰ ਦੀਆਂ। ਮੈਂ ਕਮਲੀ ਕੀ ਜਾਣਾ ਨੀ ਗੱਲਾਂ ਮਾਨ ਦੀਆਂ, ਪੰਜਾਬ ਕੀ ਜਾਣੇ ਗੱਲਾਂ ਨੀ ਇਹ ਮਾਨ ਦੀਆਂ। ਕਈ ਵਾਰੀ ਤਾਂ ਗੱਲਾਂ ਕਰਦਾ, ਗੱਲਾਂ ਦੇ ਵਿੱਚ ਪੰਜਾਬ ਨੂੰ ਅੱਗੇ ਰੱਖਦਾ, ਪਰ ਕਰਦਾ ਗੱਲਾਂ ਦਿੱਲੀ ਦਿਲਦਾਰ ਦੀਆਂ। ਮੈਂ ਕਮਲੀ ਕੀ ਜਾਣਾ ਨੀ ਗੱਲਾਂ ਮਾਨ ਦੀਆਂ, ਮੈਂ ਕਮਲੀ ਕੀ ਜਾਣਾ ਨੀ ਗੱਲਾਂ ਮਾਨ ਦੀਆਂ। ਪੰਜਾਬ ਦੇ ਲੋਕੋ, ਤੁਸੀਂ ਆਖੋਗੇ ਕੋਈ ਨਾ ਕੋਈ ਨਵੀਂ ਗੱਲ ਕੱਢ ਕੇ ਲੈ ਆਉਂਦਾ, ਇਹ ਕੋਈ ਨਵੀਂ ਗੱਲ ਨਹੀਂ। ਮੈਂ ਹੁਣੇ ਇੱਕ ਭਗਵੰਤ ਮਾਨ ਦੀ ਫੋਟੋ ਵੇਖ ਕੇ ਹਟਿਆ ਜਿਹੜੀ ਇੱਕ ਮੀਡੀਆ ਚੈਨਲ ਨੇ ਲਾਈ ਆ, ਤੇ ਭਗਵੰਤ ਮਾਨ ਦਾ ਬਿਆਨ ਕੀ ਆ? ਭਗਵੰਤ ਮਾਨ ਦਾ ਬਿਆਨ ਇਹ ਆ ਕਿ ਰਾਜਨੀਤੀ ਤੋਂ ਪਹਿਲਾਂ, ਵੋਟਾਂ ਮੰਗਣ ਤੋਂ ਪਹਿਲਾਂ ਤਾਂ ਇਹ ਗੱਲ ਕਹਿ ਦਿੰਦੇ ਆ ਰਾਜ ਨਹੀਂ ਸੇਵਾ, ਤੇ ਜੇ ਫਿਰ ਸੇਵਾ ਤੇ ਸੇਵਾ ਦੀ ਤਨਖਾਹ ਕਿਉਂ? ਜੇ ਫਿਰ ਸੇਵਾ ਤੇ ਸੇਵਾ ਦੀ ਪੈਨਸ਼ਨ ਕਿਉਂ? ਹੁਣ ਇਹ ਗੱਲਾਂ ਜਿਹੜੀਆਂ ਕਹਿ ਲੋ, ਕਹਿੰਦਾ ਤਾਂ ਹੀ ਤਾਂ ਅਸੀਂ ਪੈਨਸ਼ਨਾਂ ਬੰਦ ਕੀਤੀਆਂ। ਲਓ ਜੀ ਮਾਨ ਸਾਹਿਬ, ਤੁਸੀਂ ਬਿਲਕੁਲ ਬਹੁਤ ਵਧੀਆ ਕੀਤਾ, ਪਰ ਹੁਣ ਕੋਈ ਸਰਕਾਰੀ ਅਫਸਰ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰੇ ਜੇ, ਤੇ ਮੈਂ ਭਗਵੰਤ ਮਾਨ ਸਿਆ ਤੇਰੀਆਂ ਤੈਨੂੰ ਦੱਸ ਦੂੰਗਾ, ਤੂੰ ਬੜੇ ਆਰਾਮ ਨਾਲ ਬਹਿ ਜਾ। ਪਹਿਲੀ ਗੱਲ ਤੇ ਕਿ ਆਪਾਂ ਕਹਿੰਨੇ ਆ ਕਿ ਜਿਹੜਾ ਆਰਮੀ ਅਫਸਰ ਆ ਉਹ ਬਾਰਡਰ ਤੇ ਜਾ ਕੇ ਸੇਵਾ ਕਰਦਾ, ਤਨਖਾਹ ਤਾਂ ਵੀਰੇ ਉਹ ਵੀ ਲੈਂਦਾ, ਪੈਨਸ਼ਨ ਤਾਂ ਉਹ ਵੀ ਲੈਂਦਾ। ਹਰ ਪੁਲਿਸ ਮੁਲਾਜ਼ਮ, ਵੱਡਾ ਵੱਡਾ ਮੁਲਾਜ਼ਮ ਇਹ ਚ ਕਹਿ ਦੂਗਾ, ਸਿਪਾਹੀ ਤੋਂ ਲੈ ਕੇ ਹੋਮਗਾਰਡ ਤੋਂ ਲੈ ਕੇ ਐਸਐਸਪੀ ਆਈਜੀ ਤੱਕ ਦੇ ਰੇਂਜ ਦੇ ਕਹਿੰਦੇ ਆ ਕਿ ਅਸੀਂ ਤਾਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਆ। ਜੇ ਫਿਰ ਸੇਵਾ ਤੇ ਉਹਨਾਂ ਦੀ ਤਨਖਾਹ ਕਿਉਂ, ਉਹਨਾਂ ਨੂੰ ਗੱਡੀਆਂ ਕਿਉਂ, ਤੇ ਉਹਨਾਂ ਨੂੰ ਪੈਨਸ਼ਨਾਂ ਕਿਉਂ, ਤੇ ਉਹਨਾਂ ਨੂੰ ਗਨਮੈਨ ਕਿਉਂ? ਇਹ ਮੰਨਦੇ ਹੋ ਗੱਲ? ਫਿਰ ਜਿਹੜਾ ਮਾਸਟਰ ਆ ਉਹ ਵੀ ਕਹਿੰਦਾ ਅਸੀਂ ਸੇਵਾ ਕਰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ, ਅਸੀਂ ਸਿੱਖਿਆ ਦਿੰਨੇ ਆ, ਗਿਆਨ ਵੰਡਦੇ ਆ, ਫਿਰ ਉਹ ਪੈਨਸ਼ਨ ਤੇ ਤਨਖਾਹ ਕਿਉਂ ਲਈ ਜਾਂਦਾ? ਤੇਰੇ ਬਾਪੂ ਦੀ ਪੈਨਸ਼ਨ ਕਿਉਂ ਆਈ ਜਾਂਦੀ? ਬੰਦ ਕਰਾ ਖਾਣ ਨੂੰ। ਤੇਰੀ ਐਮਪੀ ਦੀ ਪੈਨਸ਼ਨ ਆਉਂਦੀ ਹੋਊਗੀ, ਬੰਦ ਕਰਾ ਖਾਣ ਨੂੰ। ਇਹ ਯਾਦ ਰੱਖ। ਹੁਣ ਗੱਲ ਇਹ ਆਉਂਦੀ ਆ ਕਿ ਅਸੀਂ ਮਜ਼ਦੂਰਾਂ ਦੇ ਪਰਿਵਾਰਾਂ ਚੋਂ ਆ, ਸਾਨੂੰ ਚੰਗੀ ਤਰ੍ਹਾਂ ਪਤਾ ਕਿ ਮਜ਼ਦੂਰਾਂ ਦਾ ਘਰ ਕਿਵੇਂ ਚੱਲਦਾ। ਮਜ਼ਦੂਰ ਮਜ਼ਦੂਰੀ ਕਰਦਾ, ਪਰ ਜਿਹੜੀ ਉਹਦੀ ਦਿਹਾੜੀ ਆ ਉਹ ਇੱਕ ਦਿਹਾੜੀ ਨੂੰ ਸੱਤ ਅੱਠ ਦਿਨ ਤੱਕ ਵਿਲਕ ਵਿਲਕ ਕੇ ਲੈਂਦਾ। ਪਰ ਹੁਣ ਇਸ ਗੱਲ ਦਾ ਜਵਾਬ ਤੂੰ ਦੇ ਮਾਨ ਸਾਹਿਬ, ਮੈਂ ਕਮਲੀ ਕੀ ਜਾਣਾ ਨਹੀਂ ਗੱਲਾਂ ਮਾਨ ਦੀਆਂ। ਮਾਨ ਸਾਹਿਬ, ਤੁਸੀਂ ਇਹ ਗੱਲਾਂ ਦੇ ਜਵਾਬ ਦਿਓ ਕਿ ਜਿਹੜਾ ਬੰਦਾ ਮਜ਼ਦੂਰੀ ਕਰਦਾ ਜਾਂ ਕੋਈ ਵੀ ਕੰਮ ਕਰਦਾ, ਸੇਵਾ ਤਾਂ ਜਿਹੜੇ ਕਰੀ ਜਾਂਦੇ ਆ ਉਹ ਨਹੀਂ ਪੈਸੇ ਲੈਂਦੇ।
ਕਿਸੇ ਦਾ ਢਿੱਡ ਭਰਨਾ, ਕਿਸੇ ਦਾ ਢਿੱਡ ਭਰਨਾ ਪੁੰਨ, ਕਿਸੇ ਨੂੰ ਪਾਣੀ ਪਿਆਉਣਾ ਪੁੰਨ। ਅੱਜ ਕੱਲ ਪਾਣੀ ਪਿਆਉਣ ਦੇ ਪੈਸੇ ਲੱਗ ਰਹੇ ਆ, ਪਾਣੀ ਪੀਣ ਦੇ ਪੈਸੇ ਲੱਗ ਰਹੇ ਆ, ਤੂੰ ਕਿਹੜੀਆਂ ਗੱਲਾਂ ਕਰਦਾ? ਪਹਿਲਾਂ ਆਪਦੇ ਵੱਲ ਝਾਤੀ ਮਾਰ। ਰਹੀ ਗੱਲ ਹੁਣ ਤੇਰੀ ਪੈਨਸ਼ਨ ਤੇ ਤਨਖਾਹ ਦੀ, ਕੀ ਤੇ ਤੂੰ ਵੀ ਸੇਵਾ ਕਰਨ ਵਾਸਤੇ ਆਇਆ, ਤੂੰ ਕੋਈ ਰਾਜ ਕਰਨ ਵਾਸਤੇ ਤਾਂ ਨਹੀਂ ਆਇਆ, ਪਰ ਕਰੀ ਤੂੰ ਰਾਜ ਜਾਨਾ। ਤੇਰੀ ਇੱਥੇ ਦੁੱਕੀ ਨਹੀਂ ਚੱਲਦੀ। ਤੇਰਾ ਮੈਂ ਕਹਿੰਦਾ ਇੱਥੇ ਕੋਈ ਬੰਦਾ ਪਿੰਡ ਦਾ ਉਹ ਬੰਦਾ ਉੱਠ ਕੇ ਇਹ ਗੱਲ ਕਹਿ ਦੇ ਕਿ ਆਹ ਗੱਲ ਆਏ ਆ, ਉਹਦੀ ਗੱਲ ਦਾ ਮੁੱਲ ਪੈ ਜਾਂਦਾ, ਤੇਰੀ ਗੱਲ ਦਾ ਮੁੱਲ ਨਹੀਂ ਪੈਂਦਾ। ਤੂੰ ਕਿਹੜੀਆਂ ਗੱਲਾਂ 'ਚ ਪੈਣਾ? ਗੱਲਾਂ ਤੂੰ ਚੱਜ ਦੀ ਗੱਲ ਕਰੇ, ਤੇਰੀ ਗੱਲ ਦਾ ਮੁੱਲ ਨਹੀਂ ਪੈਂਦਾ। ਕੇਜਰੀਵਾਲ ਹਾਸੇ 'ਚ ਗੱਲ ਕਰੇ, ਉਹਦੇ ਹਾਸੇ ਦਾ ਮੁੱਲ ਪੈ ਜਾਂਦਾ। ਤੇਰੇ ਕਰੀਬੀਆਂ ਨੂੰ ਮੰਤਰੀਆਂ ਤੋਂ ਪਾਸੇ ਕਰਤਾ ਤੇ ਤੇਰੇ ਜਿਹੜੇ ਉਹ ਦਿੱਲੀ ਵਾਲੇ ਆ ਕੇ ਤੇਰੇ ਅੱਗੇ ਲੱਗੇ ਪਏ ਆ, ਤੂੰ ਕਿਹੜੀਆਂ ਗੱਲਾਂ ਕਰਦਾ? ਤੂੰ ਬੋਲਦਾ ਚੰਗਾ ਨਹੀਂ ਲੱਗਦਾ, ਤੂੰ ਕੱਲੀਆਂ ਬਿਆਨਬਾਜ਼ੀਆਂ ਤੇ ਰਹਿ ਗਿਆ। ਹੁਣ ਆ ਤੇਰੀ ਮੁੱਖ ਮੰਤਰੀ ਦੀ ਜਿਹੜੀ ਤਨਖਾਹ, ਕੱਲ ਨੂੰ ਜਿਹੜੀ ਪੈਨਸ਼ਨ ਆ, ਉਹ ਤਾਂ ਆਉਣੀ ਆਉਣੀ ਆ, ਪਰ ਤਨਖਾਹ ਨਾਲ ਤੇਰਾ ਕੰਮ ਨਹੀਂ ਚੱਲਣਾ। ਜਿਹੜਾ ਲੈਂਡ ਕੋ ਜਿਹੜਾ ਘੁੰਮਦਾ ਨਾ ਉਹਦੇ ਚ ਲੈਂਡ ਕਰੂਜ਼ਰਾਂ ਚ, ਤੇਰੀ ਘਰ ਵਾਲੀ ਆ ਉਹ, ਉਹਦੇ ਕੋਲ ਕਿਹੜਾ ਅਹੁਦਾ, ਕੀ ਅਹੁਦਾ ਉਹਦੇ ਕੋਲ? ਲੈਂਡ ਕਰੂਜ਼ਰ ਚਾਰ ਪੰਜ ਗੱਡੀਆਂ ਅੱਗੇ ਪਿੱਛੇ, ਕੀ ਅਹੁਦਾ ਉਹ ਬੀਬੀ ਕੋਲ? ਹਰਸਿਮਰਤ ਕੌਰ ਬਾਦਲ ਤਾਂ ਮੰਤਰੀ ਹੁੰਦੀ ਸੀ, ਐਮਪੀ ਹੁੰਦੀ ਸੀ, ਐਮਐਲਏ ਹੁੰਦੀ ਸੀ। ਦੱਸ ਤੇਰੇ ਘਰ ਵਾਲੀ ਕੋਲ ਕੀ ਅਹੁਦਾ? ਤੁਹਾਡੀ ਭੈਣ ਜੀ ਕੋਲ ਕੀ ਅਹੁਦਾ? ਤੁਹਾਡੀ ਮਾਤਾ ਜੀ ਕੋਲ ਕੀ ਅਹੁਦਾ? ਜਵਾਬ ਦਿਓ ਨਾ ਇਸ ਗੱਲਾਂ ਦੇ, ਕੋਈ ਹੈ ਜਵਾਬ? ਤੁਸੀਂ ਰਾਜ ਕਰੀ ਜਾਂਦੇ ਆ, ਜਿਵੇਂ ਅੰਗਰੇਜ਼ਾਂ ਦੇ ਬੰਦੇ ਰਾਜ ਕਰਦੇ ਸੀ ਉਵੇਂ ਤੁਸੀਂ ਸਾਡੇ ਤੇ ਕਰੀ ਜਾਂਦੇ ਆ। ਆ ਜਿਹੜੀਆਂ ਪੈਨਸ਼ਨਾਂ ਪੁੰਸ਼ਨਾਂ ਵਾਲੀ ਗੱਲ ਕਰਦਾ ਨਾ, ਤੂੰ ਪੈਨਸ਼ਨਾਂ ਤੇ ਨਹੀਂ ਜਿੰਦਾ। ਇਹ ਤਾਂ ਕੋਈ ਜਿਹੜਾ ਬੰਦਾ ਕਹਿ ਲੋ ਸੱਚਾ ਤੇ ਸੁਥਰਾ ਹੁੰਦਾ, ਉਹ ਬੰਦਾ ਪੈਨਸ਼ਨ ਤੇ ਜਿੰਦਾ। ਤੇ ਜੇਕਰ ਇੱਕ ਆਰਮੀ ਅਫਸਰ ਆ ਜਿਹੜਾ ਬਾਰਡਰ ਤੇ ਖੜ ਕੇ ਸੇਵਾ ਕਰਦਾ, ਉਹਦੀ ਪੈਨਸ਼ਨ ਲੱਗ ਸਕਦੀ ਆ। ਜੇਕਰ ਇੱਕ ਪੁਲਿਸ ਵਾਲੇ ਦੀ ਪੈਨਸ਼ਨ ਲੱਗ ਸਕਦੀ ਆ, ਤਾਂ ਜੇਕਰ ਹਰ ਇੱਕ ਸਰਕਾਰੀ ਬੰਦੇ ਦੀ ਪੈਨਸ਼ਨ ਆ, ਤੇ ਇੱਥੇ ਪੈਨਸ਼ਨਾਂ ਵਧਾਉਣ ਨੂੰ ਲੈ ਕੇ ਰੌਲਾ, ਇੱਥੇ ਤਨਖਾਹਾਂ ਨੂੰ ਲੈ ਵਧਾਉਣ ਨੂੰ ਲੈ ਕੇ ਰੌਲਾ। ਇੱਕ ਐਮਐਲਏ ਬਣਨ ਵਾਸਤੇ ਤੇਰਾ ਕੀ ਆ? ਤੂੰ ਤਾਂ ਕਮੇਡੀਅਨ ਬੰਦਾ ਬਣ ਗਿਆ ਮੁੱਖ ਮੰਤਰੀ ਕਰ ਕਰ ਗੱਲਾਂ। ਪਰ ਇੱਥੇ ਜਿਹੜੇ ਸੱਚੇ ਸੁਥਰੇ ਬੰਦੇ ਇੱਕ ਐਮਐਲਏ ਦੀ ਸੀਟ ਜਿੱਤਣ ਵਾਸਤੇ ਅੱਡੀਆਂ ਚੋਟੀਆਂ ਦੇ ਜ਼ੋਰ ਲੱਗ ਜਾਂਦੇ ਆ, ਉਮਰਾਂ ਲੰਘ ਜਾਂਦੀਆਂ, ਬਾਅਦ ਦੇ ਵਿੱਚ ਕੀ ਬਣੂ ਉਹਦਾ? ਜਿਹੜਾ ਇਲਾਜ ਆ, ਇਲਾਜ ਫ੍ਰੀ ਆ ਜਿਹੜਾ, ਉਹ ਦੱਸ ਠੀਕ ਆ? ਤੇਰੇ ਵਰਗੇ ਮੰਤਰੀ ਬਣ ਜਾਂਦੇ ਆ, ਨਹੀਂ ਇਹਨਾਂ ਨੂੰ ਪਤਾ ਕੁਛ ਕੱਲੇ ਕਮੇਟੀਆਂ ਕਰਨ ਤੋਂ। ਪਰ ਇਹ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ, ਗੱਲ ਸੋਚ ਕੇ ਕਰਿਆ ਕਰ। ਮੈਂ ਕਮਲੀ ਕੀ ਜਾਣਾ ਨਹੀਂ ਗੱਲਾਂ ਮਾਰਦੀਆਂ, ਗੱਲ ਤਾਂ ਇੱਥੇ ਹੋਈ ਪਈ ਆ। ਹੁਣ ਤੂੰ ਤਨਖਾਹ ਤੇ ਰਹੇਂਗਾ, ਤੂੰ ਤਨਖਾਹ ਤੇ ਫਿਰਦਾ, ਤੂੰ ਪੈਨਸ਼ਨ ਤੇ ਰਹੇਂਗਾ? ਜਿਹੜਾ ਵੇਰਕਾ ਸੀ, ਵੇਰਕਾ ਕੋਲ ਪੰਜੀਰੀ ਹੁੰਦੀ ਸੀ, ਪੰਜੀਰੀ ਤੇ ਚਾਰ ਪੰਜ ਪਲਾਂਟ ਸੀ ਉਹਨਾਂ ਕੋਲ, ਤਾਂ ਤੂੰ ਉਹਨਾਂ ਤੋਂ, ਵੇਰਕਾ ਵਾਲਿਆਂ ਤੋਂ ਆਂਗਣਵਾੜੀ ਦਾ ਖੋਹ ਕੇ ਸਿੱਧਾ ਟੈਂਡਰ ਹੀ ਮੈਂ ਕਹਿਣਾ ਤੂੰ ਮਾਰਕਫੈੱਡ ਨੂੰ ਦਿੱਤਾ। ਜਿਹੜੀ ਮਾਰਕਫੈੱਡ ਆ, ਮੈਂ ਹੋ ਸਕਦਾ ਨਾਂ 'ਚ ਮਿਸਟੇਕ ਹੁੰਦੀ ਹੋਵੇ, ਤੇ ਮਾਰਕਫੈੱਡ ਕੋਲ ਇੱਕ ਵੀ ਪਲਾਂਟ ਹੈ ਨਹੀਂ ਪੰਜੀਰੀ ਬਣਾਉਣ ਵਾਲਾ, ਤੇ ਉਹਨੇ ਚੱਕ ਕੇ ਚਾਰ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ। ਉਹਨਾਂ ਚੋਂ ਇੱਕ ਕੰਪਨੀ ਸੀਗੀ ਜਿਹੜੀ ਉਹ ਤੇਰੀ ਬੜੀ ਕਰੀਬੀ ਆ, ਜਿਹੜੀ ਹਿਮਾਚਲ ਦੇ ਵਿੱਚੋਂ ਧੱਕੇ ਮਾਰ ਕੇ ਕੱਢਿਆ, ਉਹਨਾਂ ਨੂੰ ਜੁਰਮਾਨਾ ਪਿਆ। ਤੂੰ ਉਹਨਾਂ ਦਾ ਚੱਕ ਕੇ ਟੈਂਡਰ ਵੇਰਕਾ ਵਾਲਿਆਂ ਨੂੰ ਦਵਾਇਆ ਸੀ ਕਿ ਆ ਵੇਰਕਾ ਵਾਲਿਓ, ਇਹਨਾਂ ਨੂੰ ਮਠਿਆਈਆਂ ਦਾ ਟੈਂਡਰ ਦਿਓ। ਉਹਨਾਂ ਦਾ ਸੈਂਪਲ ਫੇਲ ਹੋ ਗਿਆ, ਵੇਰਕਾ ਵਾਲਿਆਂ ਨੇ ਫੇਲ ਕਰਤਾ ਸੈਂਪਲ। ਤੂੰ ਚੱਕ ਕੇ ਉਹਨਾਂ ਤੋਂ ਪੰਜੀਰੀ ਵਾਲੇ ਪਲਾਂਟ ਚੱਕ ਕੇ ਆਹੀ ਕੰਮ ਖੋਹ ਲਏ ਤੇ ਚੱਕ ਕੇ ਮਾਰਕਫੈੱਡ ਨੂੰ ਦੇ ਤੇ। ਦੱਸ, ਚਾਰ ਪ੍ਰਾਈਵੇਟ ਕੰਪਨੀਆਂ ਚਲਾਈ ਜਾਂਦੀਆਂ ਇੱਕੇ ਟਾਈਮ ਤੇ, ਇੱਕੇ ਸਮੇਂ ਤੇ। ਉਹਨਾਂ ਦੇ ਜਿਹੜੇ ਕਹਿ ਲੋ ਉਹਨਾਂ ਨੂੰ ਟੈਂਡਰ ਮਿਲੇ ਆ, ਉਹਨਾਂ ਨੂੰ ਇੱਕੇ ਸਮੇਂ ਤੇ ਉਹਨਾਂ ਦਾ ਸਮੇਂ ਆ ਜਦੋਂ ਉਹਨਾਂ ਨੇ ਮੰਗਿਆ ਤੁਹਾਡੇ ਤੋਂ ਟੈਂਡਰ। ਕਿਹੜੀਆਂ ਗੱਲਾਂ ਕਰਦਾ? ਕੀ ਇਹ ਲੋਕਾਂ ਨੂੰ ਗੱਲਾਂ ਕਹਿਣੀਆਂ ਛੱਡ ਦੇ ਕਿ ਹਮ ਮਿਸ਼ਨ ਪਰ ਕੰਮ ਕਰਤੇ ਹੈ, ਕਮਿਸ਼ਨ ਪਰ ਨਹੀਂ। ਇਹ ਜਨਾਬ ਕਹਿਣ ਦੀਆਂ ਗੱਲਾਂ। ਨਾਲੇ ਵੇਖਾਂਗੇ ਮੁੱਖ ਮੰਤਰੀ ਬਣਨ ਤੋਂ ਬਾਅਦ ਤੂੰ ਵੇਖੂੰਗਾ ਕਿਹੜੀ ਤਨਖਾਹ ਤੇ ਚੱਲਦਾ। ਤੂੰ ਪੰਜ ਪੰਜ ਸੌ ਦੇ ਨੋਟ ਲੋਕਾਂ ਨੂੰ ਵੰਡਿਆ ਕਰੇਂਗਾ, ਜਿੰਨੀ ਤੇਰੀ ਪੈਨਸ਼ਨ ਹੋਇਆ ਕਰੂਗੀ ਉਨੀ ਤੂੰ ਇੱਕ ਦਿਨ ਚ ਵੰਡਿਆ ਕਰੇਂਗਾ। ਉਹ ਪੈਸਾ ਕਿੱਥੋਂ ਆਊਗਾ? ਹੈ ਜਵਾਬ ਕੋਈ? ਤੇਰੀ ਤਨਖਾਹ ਤਾਂ ਬਹੁਤ ਥੋੜੀ ਆ, ਤੇ ਤੇਰੀ ਥੋੜੀ ਤਨਖਾਹ ਦੇ ਵਿੱਚ ਸੋਨਾ ਬਣ ਗਿਆ, ਬੂਟ ਬਣ ਗਏ। ਕਈ ਐਡੇ ਡੱਫਰ ਲੋਕ ਆ, ਬੇਵਕੂਫ ਲੋਕ ਕਈ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਉਹ ਥੱਲੇ ਮੈਨੂੰ ਲਿਖਣਗੇ ਕਿ ਤੇਰਾ ਪਾਪਾ ਕਮੇਡੀ ਕਰਦਾ ਰਿਹਾ, ਤੇ ਪਾਪਾ ਤੁਹਾਡਾ ਕਮੇਡੀ ਤਾਂ ਮੇਰਾ ਚੱਲ ਕਰਦਾ ਰਿਹਾ, ਤੇ ਜਿਹੜਾ ਤੁਹਾਡਾ ਸੱਜਰਾ ਡੈਡੀ ਬਣਿਆ ਇਹ, ਉਹ ਇਹ ਆਂਹਦਾ ਹੁੰਦਾ ਭਰਾਵੋ ਮੈਂ ਪੈਸਾ ਖਤਮ ਹੋ ਗਿਆ ਸੀ। ਤੇ ਇਹਨੇ ਦੋ ਹਜ਼ਾਰ ਉੱਨੀ ਚ ਬਿਆਨ ਦਿੱਤੇ ਸੀ ਕਿ ਸਾਡੇ ਕੋਲ ਗੱਡੀਆਂ ਲੈਣ ਨੂੰ ਪੈਸੇ ਨਹੀਂ, ਅਸੀਂ ਅੱਠ ਅੱਠ ਨੌ ਨੌ ਸਾਲ ਪੁਰਾਣੀਆਂ ਗੱਡੀਆਂ ਰੱਖੀ ਫਿਰਦੇ ਆ। ਇਹਦੀ ਮਾਤਾ ਦੇ ਬਿਆਨ ਸੀ ਕਿ ਸਾਡੇ ਸਿਰ ਕਰਜ਼ਾ ਬਹੁਤ ਆ, ਤੇ ਉਦੋਂ ਤੁਹਾਡੇ ਭਾਪੇ ਦੀ ਕਮਾਈ ਕਿੱਥੇ ਗਈ ਸੀ ਕਮੇਡੀ ਵਾਲੀ? ਐ ਬੱਲੇ ਚਮਚਾਗਿਰੀ ਕਰਨੀ ਨਹੀਂ ਚੰਗੀ ਨਹੀਂ ਹੁੰਦੀ, ਗੱਲ ਸਹੀ ਦਾ ਸਹੀ ਕਰਿਆ ਕਰੋ। ਮਾਨ ਸਾਹਿਬ, ਇਹ ਤੁਹਾਡੀ ਪੈਨਸ਼ਨ ਤੇ ਤਨਖਾਹ ਦਾ ਜਵਾਬ ਦੇਣ ਲੱਗਿਆ, ਤੁਸੀਂ ਤਨਖਾਹਾਂ ਤੇ ਨਹੀਂ ਚੱਲਣਾ। ਆ ਜਿਹੜੇ ਤੁਹਾਡੇ ਐਮਐਲਏ ਅਰਬਾਂ ਦੀਆਂ ਕੋਠੀਆਂ ਪਾ ਰਹੇ ਆ, ਕੀ ਉਹ ਤਨਖਾਹਾਂ ਤੇ ਚੱਲ ਰਹੇ ਆ? ਤਨਖਾਹ ਚੁਰਾਸੀ ਹਜ਼ਾਰ ਆ, ਗੱਡੀਆਂ ਫੋਰਚੂਨਰਾਂ ਕਿੱਥੋਂ ਆ ਗਈਆਂ? ਤਨਖਾਹ ਚੁਰਾਸੀ ਹਜ਼ਾਰ, ਕੋਠੀਆਂ ਨਵੀਆਂ ਕੋਈ ਫਲਾਨੀ ਕਲੋਨੀ 'ਚ ਪਾਈ ਜਾਂਦਾ, ਕੋਈ ਢੌਂਕੀ ਕਲੋਨੀ 'ਚ ਪਾਈ ਜਾਂਦਾ, ਲੱਖਾਂ ਰੁਪਈਆਂ ਦੇ ਗੇਟ ਲੱਗੀ ਜਾਂਦੇ, ਕਿੱਥੋਂ ਲੱਗੀ ਜਾਂਦੇ ਆ? ਇਹ ਸੱਟੇ ਦੀ ਕਮਾਈ ਕਿੱਥੋਂ ਆ ਰਹੀ ਆ? ਸੱਟਾ ਕਿਉਂ ਚੱਲ ਰਿਹਾ ਹਲਕਿਆਂ 'ਚ? ਜਵਾਬ ਹੈ ਕੋਈ ਕੋਲ? ਰੇਤੇ ਕਿੱਥੇ ਜਾ ਰਹੇ ਆ? ਸਾਨੂੰ ਤਾਂ ਮੁੱਲ ਹੀ ਮਿਲੀ ਜਾਂਦਾ, ਓਨਾ ਹੀ ਮਹਿੰਗਾ ਮਿਲੀ ਜਾਂਦਾ ਜਿੰਨਾ ਕਾਂਗਰਸ ਅਕਾਲੀਆਂ ਵੇਲੇ ਸੀ, ਉਦੋਂ ਦੋ ਰੁਪਈਏ ਮਹਿੰਗਾ। ਫਿਰ ਦੱਸੋ ਇਹ ਕੀ ਹੋ ਰਿਹਾ? ਇੱਕੋ ਗੱਲ ਕਵਾਂ, ਭਗਵੰਤ ਮਾਨ ਸਾਡਾ ਸਾਨੂੰ ਭੇਤ ਨਹੀਂ ਦੱਸਦਾ, ਉਹ ਗੱਲਾਂ ਕਰਦਾ ਦਿੱਲੀ ਵਾਲੇ ਯਾਰ ਦੀਆਂ।
ਮੈਂ ਕਮਲੀ ਕੀ ਜਾਣਾ ਨੀ ਗੱਲਾਂ ਮਾਨ ਦੀਆਂ, ਹਾਏ ਮੈਂ ਕਮਲੀ ਕੀ ਜਾਣਾ ਨੀ ਗੱਲਾਂ ਮਾਨ ਦੀਆਂ। ਓ ਠੱਗ ਗਿਆ ਬਈ ਠੱਗ ਗਿਆ, ਗੱਲਾਂ ਦੇ ਵਿੱਚ ਠੱਗ ਗਿਆ। ਇਹ ਭਗਵੰਤ ਮਾਨ ਤਾਂ ਠੱਗ ਗਿਆ, ਪੰਜਾਂ ਸਾਲਾਂ ਵਿੱਚ ਰੱਜ ਗਿਆ। ਠੱਗ ਗਿਆ ਬਾਈ ਠੱਗ ਗਿਆ। ਮੈਂ ਕਮਲੀ ਕੀ ਜਾਣਾ ਨੀ ਗੱਲਾਂ ਮਾਨ ਦੀਆਂ, ਮੈਂ ਕਮਲੀ ਕੀ ਜਾਣਾ ਨੀ ਗੱਲਾਂ ਮਾਨ ਦੀਆਂ। ਜਿਹੜਾ ਬੰਦਾ ਪੈਨਸ਼ਨ ਤੇ ਰੌਲਾ ਪਾਵੇ, ਤਨਖਾਹ ਤੇ ਰੌਲਾ ਪਾਵੇ, ਉਹ ਉਹ ਰੌਲਾ ਪਾਵੇ ਜਿਹੜਾ ਕਹਿੰਦਾ ਵੀ ਸਰਕਾਰੀ ਬੰਦੇ ਦੀ ਪੈਨਸ਼ਨ ਤੇ ਤਨਖਾਹ ਨਹੀਂ ਹੋਣੀ ਚਾਹੀਦੀ। ਯਾਦ ਰੱਖੋ, ਹਰ ਕੋਈ ਸੇਵਾ ਹੀ ਕਰੀ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।